ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਵੈਸੇ ਤਾਂ ਆਮ ਤੌਰ ਤੇ ਕਿਹਾ ਜਾਂਦਾ ਕਿ ਪੰਦਰਾਂ ਸੌ ਰੁਪਈਆ ਕੋਈ ਜ਼ਿਆਦਾ ਅਹਿਮੀਅਤ ਨਹੀਂ ਰੱਖਦਾ, ਪੰਦਰਾਂ ਸੌ ਰੁਪਏ ਜ਼ਿਆਦਾ ਅਹਿਮੀਅਤ ਨਹੀਂ ਰੱਖਦਾ। ਅੱਜ ਕੱਲ੍ਹ ਮਹਿੰਗਾਈ ਦੌਰ ਵਿੱਚ ਇਹ ਗੱਲ ਕਹੀ ਜਾਂਦੀ ਹੈ, ਪਰ ਦੂਜੇ ਪਾਸੇ ਇਹ ਦੇਖਿਆ ਜਾਵੇ ਤਾਂ ਪੰਦਰਾਂ ਸੌ ਰੁਪਏ ਦੀ ਕਿੰਨੀ ਅਹਿਮੀਅਤ ਹੈ, ਉਹਦਾ ਅੰਦਾਜ਼ਾ ਉਹਨਾਂ ਜ਼ਰੂਰਤਮੰਦਾਂ ਬਜ਼ੁਰਗਾਂ ਦੇ ਜਿਹੜੇ ਉਹਦੇ ਤੇ ਲਾਇਆ ਜਾ ਸਕਦਾ ਹੈ ਜਿਨ੍ਹਾਂ ਨੂੰ ਹਰ ਮਹੀਨੇ ਸਰਕਾਰ ਪੈਨਸ਼ਨ ਦਿੰਦੀ ਹੈ। ਉਹਨਾਂ ਨੂੰ ਪਤਾ ਹੈ ਉਹਨਾਂ ਵਾਸਤੇ ਪੰਦਰਾਂ ਸੌ ਰੁਪਏ ਕਿੰਨੇ ਅਹਿਮ ਨੇ, ਉਹਨਾਂ ਵਾਸਤੇ ਪੰਦਰਾਂ ਸੌ ਰੁਪਏ ਕਿੰਨੀ ਕੀਮਤ ਰੱਖਦੇ ਨੇ। ਪਰ ਅੱਜ ਇਸ ਅਪ੍ਰੈਲ ਮਹੀਨੇ ਦਾ ਲਾਸਟ ਦਿਨ ਹੈ, ਪਰ ਦੇਖਿਆ ਜਾਵੇ ਤਾਂ ਹੁਣ ਤੱਕ ਜਿਹੜੇ ਲਾਭਪਾਤਰੀ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਨਹੀਂ ਆਈ। ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਅੱਖਾਂ ਵੀ ਪਥਰਾ ਚੁੱਕੀਆਂ ਨੇ ਕਿ ਪੈਨਸ਼ਨ ਕਦੋਂ ਆਏਗੀ। ਦੋਸਤੋ, ਮੈਂ ਗੱਲ ਕਰਾਂ ਸਰਕਾਰ ਦੀ, ਸਰਕਾਰ ਹਰ ਮਹੀਨੇ ਪੈਨਸ਼ਨ ਦਿੰਦੀ ਹੈ, ਸਰਕਾਰ ਹਰ ਮਹੀਨੇ ਪੈਨਸ਼ਨ ਦਿੰਦੀ ਹੈ। ਜੇ ਰਾਜਪੁਰਾ ਦੀ ਗੱਲ ਕੀਤੀ ਜਾਵੇ ਤਾਂ ਰਾਜਪੁਰਾ ਦੇ ਵਿੱਚ ਕਰੀਬ ਅਠਾਈ ਹਜ਼ਾਰ ਲਾਭਪਾਤਰੀ ਹੋਣਗੇ ਤੇ ਜ਼ਿਲ੍ਹੇ ਦੇ ਵਿੱਚ ਕਰੀਬ ਦੋ ਲੱਖ ਚੌਂਤੀ ਹਜ਼ਾਰ ਲਾਭਪਾਤਰੀ ਨੇ। ਸਰਕਾਰ ਉਹਨਾਂ ਜ਼ਰੂਰਤਮੰਦਾਂ, ਉਹਨਾਂ ਬਜ਼ੁਰਗਾਂ ਨੂੰ ਪੈਨਸ਼ਨ ਦਿੰਦੀ ਹੈ ਜਿਨ੍ਹਾਂ ਵਿੱਚ ਬਜ਼ੁਰਗ ਬਜ਼ੁਰਗ ਮਹਿਲਾਵਾਂ, ਹੈਂਡੀਕੈਪ, ਵਿਡੋ, ਤਲਾਕਸ਼ੁਦਾ ਦੇ ਨਾਂ ਦੇ ਜਿਹੜੇ ਹਨ ਲਾਭਪਾਤਰੀਆਂ ਨੂੰ ਸਰਕਾਰ ਪੈਨਸ਼ਨ ਦਿੰਦੀ ਹੈ। ਹਰ ਮਹੀਨੇ ਪੈਨਸ਼ਨ ਪਾ ਦਿੰਦੀ ਹੈ, ਹਰ ਮਹੀਨੇ ਪੈਨਸ਼ਨ ਆਉਂਦੀ ਹੈ ਤੇ ਜਿਹਨੂੰ ਪੈਨਸ਼ਨ ਆਉਂਦੀ ਹੈ ਉਹ ਉਸ ਪੈਨਸ਼ਨ ਨੂੰ ਆਪਣੇ ਆਪਣੇ ਤਰੀਕੇ ਨਾਲ ਯੂਜ਼ ਕਰਦਾ ਹੈ। ਜੇ ਪਿਛਲਾ ਰਿਕਾਰਡ ਦੇਖਿਆ ਜਾਵੇ ਤੇ ਆਮ ਤੌਰ ਤੇ ਜਿਹੜੀ ਪੈਨਸ਼ਨ ਸਰਕਾਰ ਪਾਉਂਦੀ ਹੈ, ਸਰਕਾਰ ਲਾਭਪਾਤਰੀਆਂ ਦੇ ਖਾਤਿਆਂ ਵਿੱਚ ਪੈਨਸ਼ਨ ਪਾ ਦਿੰਦੀ ਹੈ ਤੇ ਉਹ ਪਹਿਲੇ ਜਾਂ ਦੂਜੇ ਹਫ਼ਤੇ ਤੱਕ ਪੈਨਸ਼ਨ ਲਾਭਪਾਤਰੀਆਂ ਖਾਤੇ ਵਿੱਚ ਆ ਜਾਂਦੀ ਹੈ। ਪਰ ਹੁਣ ਪਹਿਲਾ ਹਫ਼ਤਾ ਵੀ ਲੰਘ ਗਿਆ, ਦੂਜਾ ਹਫ਼ਤਾ ਵੀ ਲੰਘ ਗਿਆ, ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦਾ ਕਿ ਅੱਜ ਅਪ੍ਰੈਲ ਮਹੀਨੇ ਦਾ ਆਖਰੀ ਦਿਨ ਹੈ, ਪਰ ਲਾਭਪਾਤਰੀਆਂ ਨੂੰ ਪੈਨਸ਼ਨ ਉਹਨਾਂ ਦੇ ਖਾਤਿਆਂ ਵਿੱਚ ਨਹੀਂ ਆਈ। ਦੋਸਤੋ, ਜਿਵੇਂ ਪਹਿਲੇ ਮੈਂ ਗੱਲ ਕੀਤੀ ਹੈ ਕਿ ਕਿਸੇ ਲਈ ਪੰਦਰਾਂ ਸੌ ਰੁਪਇਆ ਕੋਈ ਅਹਿਮੀਅਤ ਨਹੀਂ ਰੱਖਦਾ, ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਪੰਦਰਾਂ ਸੌ ਰੁਪਇਆ ਕਾਫੀ ਅਹਿਮੀਅਤ ਰੱਖਦਾ ਹੈ। ਉਸ ਅਹਿਮੀਅਤ ਉਸ ਬਜ਼ੁਰਗ ਤੋਂ ਪੁੱਛੀ ਜਾ ਸਕਦੀ ਹੈ, ਉਸ ਜ਼ਰੂਰਤਮੰਦ ਤੋਂ ਪੁੱਛੀ ਪੁੱਛੀ ਜਾ ਸਕਦੀ ਹੈ ਜਿਹੜਾ ਪੰਦਰਾਂ ਸੌ ਰੁਪਏ ਜਦੋਂ ਪੈਨਸ਼ਨ ਆਉਂਦੀ ਹੈ ਉਹਦਾ ਸਦਉਪਯੋਗ ਕਰਦੇ ਨੇ।
ਇਹਨਾਂ ਵਿੱਚੋਂ ਤਾਂ ਕਈ ਇਹੋ ਜਿਹੇ ਵੀ ਲਾਭਪਾਤਰੀ, ਖਾਸ ਕਰਕੇ ਬਜ਼ੁਰਗ ਹੁੰਦੇ ਨੇ, ਜਿਨ੍ਹਾਂ ਨੂੰ ਇਹ ਉਮੀਦ ਹੁੰਦੀ ਹੈ ਕਿ ਹਰ ਮਹੀਨੇ ਪੰਦਰਾਂ ਸੌ ਰੁਪਏ ਪੈਨਸ਼ਨ ਆਏਗੀ ਤੇ ਆਪਣੇ ਜਿਹੜੇ ਦੋਹਤੇ ਪੋਤੇ ਨੇ ਜਾਂ ਨਾਤੀਆਂ ਨੇ, ਉਹਨਾਂ ਨੂੰ ਅਸ਼ੀਰਵਾਦ ਦੇ ਤੌਰ ਤੇ ਉਹਨਾਂ ਦੇ ਵਿੱਚੋਂ ਕੁਝ ਖਰਚੀ ਦੇਵੇਗਾ, ਉਹ ਦਿੰਦਾ ਵੀ ਹੈ। ਇਸ ਤੋਂ ਇਲਾਵਾ ਇਹ ਵੀ ਲਾਭਪਾਤਰੀ ਹੁੰਦੇ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਪੰਦਰਾਂ ਸੌ ਰੁਪਇਆ ਪੈਨਸ਼ਨ ਆਏਗੀ, ਉਸ ਪੈਨਸ਼ਨ ਦੇ ਨਾਲ ਥੋੜ੍ਹਾ ਜਿਹਾ ਘਰ ਦਾ ਰਾਸ਼ਨ ਖਰੀਦਿਆ ਜਾਵੇਗਾ ਤੇ ਘਰ ਦਾ ਜਿਹੜਾ ਗੁਜ਼ਾਰਾ ਚਲਾਇਆ ਜਾਵੇਗਾ। ਪਰ ਇਤਨਾ ਮਹੀਨਾ, ਯਾਨੀ ਕਹਿ ਸਕਦੇ ਹਾਂ ਕਿ ਅੱਜ ਮਹੀਨੇ ਦਾ ਆਖਰੀ ਦਿਨ ਹੈ, ਜਿਹੜੇ ਲਾਭਪਾਤਰੀਆਂ ਦੀਆਂ ਜੇ ਕਹਿ ਸਕਦੇ ਹਾਂ ਕਿ ਉਹਨਾਂ ਦੀ ਅੱਖਾਂ ਪਥਰਾ ਚੁੱਕੀਆਂ ਨੇ ਕਿ ਹਾਲੇ ਤੱਕ ਪੈਨਸ਼ਨ ਨਹੀਂ ਆਈ। ਪੈਨਸ਼ਨ ਕਿਉਂ ਨਹੀਂ ਆਈ, ਇਸ ਨੂੰ ਲੈ ਕੇ ਕੋਈ ਵੀ ਅਧਿਕਾਰੀ ਕਿ ਦੱਸਣ ਲਈ ਤਿਆਰ ਨਹੀਂ ਹੈ। ਪਰ ਚਾਹੇ ਕੋਈ ਅਧਿਕਾਰੀ ਦੱਸਣ ਲਈ ਤਿਆਰ ਨਹੀਂ ਹੈ, ਪਰ ਚਰਚਾ ਜਾਂ ਸ਼ੰਕਾ ਇਹ ਹੈ ਕਿ ਸਰਕਾਰ ਦੀ ਆਰਥਿਕ ਸਥਿਤੀ ਕੋਈ ਜ਼ਿਆਦਾ ਵਧੀਆ ਨਹੀਂ ਹੈ। ਹੋ ਸਕਦਾ ਹੈ ਇਸ ਕਰਕੇ ਇਸ ਵਾਰ ਦੀ ਪੈਨਸ਼ਨ ਤੈਅ ਤਰੀਕ ਤੇ ਨਾ ਪਾਈ ਜਿਹੜੀ ਗਈ ਹੋਵੇ ਜਾਂ ਲਾਭਪਾਤਰੀ ਖਾਤੇ ਵਿੱਚ ਨਾ ਪਈ ਹੋਵੇ। ਹੁਣ ਦੇਖਦੇ ਹਾਂ ਕਿ ਸਰਕਾਰ ਲਾਭਪਾਤਰੀਆਂ ਦੇ ਖਾਤਿਆਂ ਵਿੱਚ ਕਦੋਂ ਇਹ ਪੈਨਸ਼ਨ ਆਉਂਦੀ ਹੈ, ਪਾਉਂਦੀ ਹੈ ਤੇ ਜਿਹੜੇ ਲਾਭਪਾਤਰੀ ਨੇ ਉਹਨਾਂ ਦੇ ਚਿਹਰੇ ਤੇ ਰੌਣਕ ਆਉਂਦੀ ਹੈ। ਜਦੋਂ ਇਸ ਗੱਲ ਨੂੰ ਲੈ ਕੇ ਰਾਜਪੁਰਾ ਦੇ ਸੀਡੀਪੀਓ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਪੈਨਸ਼ਨ ਨਹੀਂ ਪਾਉਂਦੇ, ਪੈਨਸ਼ਨ ਜੇ ਜਿਹੜੀ ਪਾਈ ਜਾਂਦੀ ਹੈ ਉਹ ਡੀਐਸਐਸਓ ਆਫਿਸ ਪਟਿਆਲਾ ਵੱਲੋਂ ਪਾਈ ਜਾਂਦੀ ਹੈ। ਇਸ ਤੋਂ ਬਾਅਦ ਜਦੋਂ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਨਾਲ ਫੋਨ ਤੇ ਪਟਿਆਲੇ ਸੰਪਰਕ ਕੀਤਾ ਤਾਂ ਉਹਨਾਂ ਦਾ ਕਹਿਣਾ ਸੀ ਕਿ ਪੈਨਸ਼ਨਾਂ ਦਾ ਜਿਹੜਾ ਪਾਉਣ ਦਾ ਕੰਮ ਹੈ ਉਹ ਸ਼ੁਰੂ ਹੋ ਚੁੱਕਿਆ ਹੈ, ਖਾਤਿਆਂ ਵਿੱਚ ਪੈਨਸ਼ਨ ਆ ਜਾਵੇਗੀ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ।